ਦੋਸਤੋ, ਇੱਕ ਬੜੇ ਹੀ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ, ਸਵਾਗਤ ਸਭ ਤੋਂ ਪਹਿਲਾਂ ਤਾਂ ਜੀ।
ਹਾਂਜੀ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਆਪਾਂ ਕਹਿੰਦੇ ਹਾਂ ਕਿ ਕਾਰਪੋਰੇਟ ਹਮਲਾ ਕਿਸਾਨਾਂ ਦੇ ਉੱਪਰ ਤੇ ਦੋ ਜਿਹੜੇ ਵੱਡੇ ਫੇਸ ਨੇ ਹਿੰਦੁਸਤਾਨ ਦੇ, ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਅੰਬਾਨੀ ਤੇ ਅਡਾਨੀ ਨਾਮ ਨਿਕਲ ਕੇ ਆਏ, ਉਹ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣਾ ਚਾਹੁੰਦੇ ਨੇ, ਕਿਸਾਨ ਅੰਦੋਲਨ ਕਰਦੇ ਨੇ। ਪਰ ਜੇਕਰ ਆਪਾਂ ਨੇ ਇਸ ਨੂੰ ਇੱਕ ਗੱਲ ਦੇ ਵਿੱਚ ਗੱਲ ਨਿਬੇੜਨੀ ਹੋਵੇ ਕਿ ਕਾਰਪੋਰੇਟ ਹਮਲਾ ਆਖਰ ਹੈ ਕੀ, ਉਹ ਤਾਂ ਆਪਾਂ ਸਿੱਧਾ ਕਹਿ ਸਕਦੇ ਹਾਂ ਕਿ ਉਹ ਬੰਦੇ ਦੇ ਬਰਾਬਰ ਇੱਕ ਸ਼ਰੀਕ ਖੜਾ ਕਰਨਾ ਚਾਹੁੰਦੇ ਨੇ। ਸਿੱਧੀ ਗੱਲ ਇੱਥੇ ਆ, ਉਹਦੇ 'ਚ ਫਿਰ ਜ਼ਮੀਨਾਂ ਤੇ ਕਬਜ਼ਾ, ਫਲਾਣਿਆਂ ਤੇ ਕਬਜ਼ਾ, ਧਮਕਾਣਿਆਂ ਤੇ ਕਬਜ਼ਾ, ਬਾਜ਼ਾਰ ਦਾ ਸਾਰਾ ਕੁਛ ਆ ਜਾਂਦਾ। ਮੇਨ ਗੱਲ ਇਹ ਹੈ ਕਿ ਬੰਦੇ ਦੇ ਬਰਾਬਰ ਇੱਕ ਆਰਟੀਫਿਸ਼ਲ ਬੰਦਾ ਖੜਾ ਕਰਨਾ ਚਾਹੁੰਦੇ ਨੇ ਜਿਹੜਾ ਦੁਨੀਆ ਚਲਾਊਗਾ। ਬਸ ਅਲਟੀਮੇਟ ਜਿਹੜਾ ਗੋਲ ਹੈ, ਇਹ ਗੋਲ ਹੈ ਉਹਨਾਂ ਦਾ। ਦੂਜੇ ਪਾਸੇ ਹੈਗਾ ਕਿ ਕਿਸਾਨ ਧਰਨੇ ਲਾਉਂਦੇ ਨੇ ਕਿ ਸਾਡੀਆਂ ਜ਼ਮੀਨਾਂ ਨਾ ਚਲੀਆਂ ਜਾਣ, ਅਸੀਂ ਤਿੰਨ ਖੇਤੀ ਕਾਨੂੰਨ ਵਾਪਸ ਕਰਵਾ ਲਏ। ਉੱਥੇ ਵੱਡਾ ਸਵਾਲ ਇਹ ਵੀ ਪੈਦਾ ਹੁੰਦਾ, ਜਿਹੜੀਆਂ ਵੱਡੀਆਂ ਵੱਡੀਆਂ ਕਾਰਪੋਰੇਸ਼ਨਾਂ ਨੇ, ਕੰਪਨੀਆਂ ਨੇ ਡਾਕਟਰ ਸਾਹਿਬ, ਉਹਨਾਂ ਨੇ ਖਰਬਾਂ ਰੁਪਏ ਖਰਚ ਕੀਤਾ, ਅੱਜ ਵੀ ਉਹ ਖਰਬਾਂ ਰੁਪਏ ਖਰਚ ਕਰ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਖਰਬਾਂ ਰੁਪਏ ਖਰਚ ਹੋਣਗੇ। ਉਹ ਸਿਰਫ ਖੇਤੀ ਦੇ ਉੱਪਰ ਨੇ ਕਿ ਖੇਤੀ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਕਰ ਸਕੀਏ, ਕਲਸਟਰ ਲੱਖਾਂ ਏਕੜ ਦੇ ਕਿਵੇਂ ਅਸੀਂ ਬਣਾ ਸਕੀਏ, ਰੋਬੋਟ ਖੇਤੀ ਕਿੱਦਾਂ ਕਰ ਸਕਣ, ਨਵੀਆਂ ਮਸ਼ੀਨਾਂ ਅਸੀਂ ਖੇਤੀ ਦੇ ਵਿੱਚ ਕਿੱਦਾਂ ਖੜੀਆਂ ਕਰ ਸਕਣ। ਤੇ ਇੱਕ ਤੀਜੀ ਗੱਲ ਮਹੱਤਵਪੂਰਨ ਇਹ ਵੀ ਹੈ ਕਿ ਅੱਜ ਅਸੀਂ ਕਹਿੰਦੇ ਹਾਂ ਅਸੀਂ ਬੀਜੇਪੀ ਦੇ ਸਰਕਾਰ ਦੇ ਖਿਲਾਫ ਲੜ ਰਹੇ ਹਾਂ। ਮੈਨੂੰ ਇਹ ਲੱਗਦਾ ਹੁੰਦਾ ਕਿ ਆਉਣ ਵਾਲਾ ਸਮਾਂ ਇੱਦਾਂ ਦਾ ਆਊਗਾ, ਭਾਵੇਂ ਅੱਜ ਆ ਜੇ, ਦਸ ਸਾਲ ਬਾਅਦ, ਸੌ ਸਾਲ ਬਾਅਦ, ਕਦੇ ਵੀ ਆ ਜੇ, ਕਿ ਜਦੋਂ ਪੂਰੀ ਦੁਨੀਆ ਦਾ ਕਿਸਾਨ ਇਕੱਠਾ ਹੋ ਕੇ ਪੂਰੀ ਦੁਨੀਆ ਦੇ ਕਾਰਪੋਰੇਟ ਦੇ ਖਿਲਾਫ ਲੜੂਗਾ। ਇਹ ਚੀਜ਼ ਵੀ ਹੋਣ ਵਾਲੀ ਹੈ। ਪਰ ਹੁਣ ਇੱਕ ਛੋਟਾ ਜਿਹਾ ਬੜਾ ਹਮਲਾ ਕਾਰਪੋਰੇਟ ਦਾ, ਅਸਰ ਉਹਦੇ ਬਹੁਤ ਵੱਡੇ ਨੇ ਤੇ ਪੰਜਾਬ ਸਰਕਾਰ ਉਹਦੇ 'ਚ ਘਿਰ ਗਈ। ਉਹਦੇ 'ਤੇ ਤੁਹਾਡੇ ਕੋਲੋਂ ਸਮਝਾਂਗੇ ਕਿ ਗੱਲਬਾਤ ਸਾਰੀ ਹੈ ਕੀ ਹੈ। ਬਾਕੀ ਤੁਸੀਂ ਕਾਰਪੋਰੇਟ ਨਜ਼ਰੀਆ ਉਹ ਤੁਸੀਂ ਸ਼ੇਅਰ ਕਰ ਦਿਓ ਦੋਸਤਾਂ ਨਾਲ, ਪਰ ਉਸ ਤੋਂ ਪਹਿਲਾਂ ਜੋ ਕਰੰਟ ਵਾਪਰਿਆ ਡਾਕਟਰ ਸਾਹਿਬ, ਉਹ ਵੀ ਸ਼ੇਅਰ ਕਰੋ ਜੀ।
ਦੇਖੋ, ਤੁਰੰਤ ਜਿਹੜਾ ਅੱਜ ਦਾ ਮਸਲਾ ਹੈ ਨਾ ਭੰਗੂ ਸਾਹਿਬ, ਉਹ ਤਾਂ ਇਹ ਹੈ ਕਿ ਪੰਜਾਬ ਗੌਰਮੈਂਟ ਨੇ ਇੱਕ ਸਰਕੂਲਰ ਕੱਢਿਆ, ਉਹਨਾਂ ਦੇ ਸਕੱਤਰ ਨੇ ਮੰਡੀ ਬੋਰਡ ਦੇ ਵਿੱਚ, ਮਤਲਬ ਉਹਨਾਂ ਵੱਲੋਂ ਕਢਵਾਇਆ ਗਿਆ। ਪੰਦਰਾਂ ਤਰੀਕ ਨੂੰ ਇਹ ਨਿਕਲਿਆ ਇਸ ਮਹੀਨੇ ਦੇ, ਸੋਲਾਂ ਤਰੀਕ ਨੂੰ ਕੋਡ ਲੱਗ ਜਾਂਦਾ ਹੈ। ਉਹ ਸਰਕੂਲਰ ਇਹ ਕਹਿੰਦਾ ਹੈ ਕਿ ਨੌ ਜ਼ਿਲ੍ਹਿਆਂ ਦੇ ਵਿੱਚ ਲਗਭਗ ਛੱਬੀ ਛੋਟੀਆਂ ਮਾਰਕੀਟਸ ਨੇ ਜਿਹੜੀਆਂ ਉਹਦੇ ਅੰਡਰ ਆ ਜਾਂਦੀਆਂ ਨੇ। ਉਹ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹ 'ਚ ਅਡਾਨੀ ਵੀ ਸ਼ਾਮਲ ਹੈ, ਅੰਬਾਨੀ ਵੀ, ਜਾਂ ਹੋਰ ਸਾਈਲੋ ਜਿਨ੍ਹਾਂ ਨੇ ਖੋਲ੍ਹੇ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਉਹਨਾਂ ਨੇ ਹੱਕ ਦੇ ਦਿੱਤੇ ਨੇ, ਮਤਲਬ ਕਣਕ ਨੂੰ ਜਿਹੜੀ ਆ ਹੁਣ ਆਉਣੀ ਹੈ ਆਪਣੇ, ਉਹਨੂੰ ਵੇਚਣ ਦੇ, ਖਰੀਦਣ ਦੇ, ਸਟੋਰ ਕਰਨ ਦੇ ਤੇ ਪ੍ਰੋਸੈਸ ਕਰਨ ਦੇ।
ਜਿਹੜੇ ਜੇ ਆਪਾਂ ਤਿੰਨ ਕਾਨੂੰਨਾਂ ਦੇ ਚ ਦੇਖੀਏ, ਉਹ ਜਿਹੜਾ ਐਸੈਂਸ਼ੀਅਲ ਕਮੋਡਿਟੀਜ਼ ਵਾਲਾ ਵੀ ਹੋਰ ਸਾਰਾ ਪਾ ਕੇ, ਉਹ 'ਚ ਈਸੈਂਸ ਗੱਲ ਦਾ ਆਹੀ ਸੀ ਤੱਤ ਕਿ ਕਾਰਪੋਰੇਟ ਨੇ ਜਿਹੜੇ ਉਹ ਫਸਲ ਦੇ ਉੱਪਰ, ਕਣਕ ਤੇ ਜੀਰੀ ਦੇ ਉੱਪਰ, ਉਹਦੀ ਪ੍ਰੋਸੈਸਿੰਗ ਤੇ ਮਾਰਕੀਟਿੰਗ ਤੇ ਕਬਜ਼ਾ ਕਰਨਾ ਚਾਹੁੰਦੇ ਸੀ ਸਟੋਰੇਜ ਦੇ ਉੱਪਰ, ਕਿਉਂਕਿ ਕਿਸਾਨ ਸਟੋਰ ਨਹੀਂ ਕਰ ਸਕਦਾ, ਇਸ ਕਰਕੇ ਕਿਸਾਨ ਨੂੰ ਇਹ ਕਮਰਸ਼ੀਅਲ ਫਸਲਾਂ ਬੀਜਣੀਆਂ ਪੈਂਦੀਆਂ ਨੇ, ਉਹ ਮਾਰਕੀਟ ਨਹੀਂ ਕਰ ਸਕਦਾ, ਇਸ ਕਰਕੇ ਇਹਨਾਂ ਤੇ ਡਿਪੈਂਡ ਕਰਨਾ ਪੈਂਦਾ।
ਜੀ।
ਸੋ ਉਹ ਫੈਸਲਾ ਅੱਜ ਹੋ ਗਿਆ ਹੈ ਕਿ ਜਿਹੜੇ ਕਾਨੂੰਨ ਨੂੰ ਉਹ ਵਾਪਸ ਕਰਾਇਆ ਸੀ, ਪ੍ਰੈਕਟੀਕਲੀ ਗਰਾਊਂਡ ਲੈਵਲ ਤੇ ਉਹ ਲਾਗੂ ਕਰਤਾ ਪੰਜਾਬ ਗੌਰਮੈਂਟ ਇਸ ਸਰਕੂਲਰ ਦੇ ਰਾਹੀਂ। ਕਿਸਾਨਾਂ 'ਚ ਬੜਾ ਗੁੱਸਾ ਹੈ, ਬੜੀ ਭੱਜ ਨੱਠ ਹੈ। ਉਹਦੇ ਵਿੱਚ ਐਸ ਕੇ ਐਮ ਦੀ ਮੀਟਿੰਗ ਹੋ ਗਈ ਹੈ, ਉਗਰਾਹਾਂ ਜਥੇਬੰਦੀ ਦਾ ਬਿਆਨ ਆ ਗਿਆ, ਪੰਧੇਰ ਸਾਹਿਬ ਦਾ ਬਿਆਨ ਆ ਗਿਆ। ਉਹ ਮੇਰਾ ਖਿਆਲ ਹੈ ਕਿਸੇ ਕੀਮਤ ਤੇ ਇਹਨੂੰ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਪਹਿਲਾਂ ਸੱਤ ਸਾਢੇ ਸੱਤ ਸੌ ਜਾਨਾਂ ਇਸੇ ਗੱਲ ਲਈ ਗਈਆਂ ਸੀ। ਜਿਹੜਾ ਲਾਰਜਰ ਕਾਰਪੋਰੇਟ ਦਾ ਮਸਲਾ ਹੈ ਵਰਲਡ ਲੈਵਲ ਦਾ, ਉਹ ਸਿਰਫ ਇਕੱਲਾ ਇਹ ਨਹੀਂ, ਉਹ ਤਾਂ ਫੂਡ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਕਿ ਜਿਹੜਾ ਖਾਣਾ ਹੈ ਇਹ ਤੋਂ ਬਿਨਾਂ ਇਨਸਾਨ ਜਿਉ ਨਹੀਂ ਸਕਦਾ। ਖਾਣਾ ਅਸੀਂ ਕਿਸਾਨ ਨੂੰ ਪ੍ਰੋਡਿਊਸਰ ਦੇ ਤੌਰ ਤੇ ਮਾਰਜਨਲਾਈਜ਼ ਕਰਕੇ ਮਸ਼ੀਨਾਂ ਰਾਹੀਂ ਕਰ ਲਈਏ, ਇੰਡਸਟਰੀ ਰਾਹੀਂ ਕਰ ਲਈਏ, ਜਾਂ ਕਿਸਾਨ ਵਰਕਰ ਬਣ ਜਾਣ, ਅਸੀਂ ਫੈਕਟਰੀ ਬਣਾ ਲਈਏ, ਜਾਂ ਇੱਥੇ ਤੱਕ ਵੀ ਰਿਸਰਚ ਚੱਲ ਰਹੀ ਹੈ ਕਿ ਪਾਣੀ ਤੋਂ ਬਿਨਾਂ ਹਵਾ 'ਚ ਖੇਤੀ ਕਿਵੇਂ ਹੋ ਜਾਊਗੀ। ਉਹ ਅਸਲ ਦੇ ਵਿੱਚ ਲਾਲਚ ਹੈ ਜਿਹੜਾ ਅੱਜ ਅੱਜ ਦੁਨੀਆ ਦੀ ਜਿਹੜੀ ਇਕੋਨੋਮੀ ਹੈ, ਜਿਹਨੂੰ ਆਪਾਂ ਬਾਕੀ ਚੀਜ਼ਾਂ ਪਾਸੇ ਕੱਢ ਦਈਏ, ਲਾਲਚ, ਗਰੀਡ ਹੈ ਜਿਹੜਾ, ਉਹਨੂੰ ਉਹਨੂੰ ਪ੍ਰੋਫਿਟ ਕਿਹਾ ਜਾਂਦਾ ਵੈਸੇ, ਉਹਦੇ ਉੱਪਰ ਖੜੀ ਹੈ ਉਹ। ਪਰ ਉਹਦੇ ਲਈ ਇਨਸਾਨੀਅਤ ਜਾਂ ਬੰਦੇ ਰਹਿਣ ਜਾਂ ਮਰਨ, ਇਹਦਾ ਕੋਈ ਖਾਸ ਕੰਮ ਨਹੀਂ ਹੈ। ਜੇ ਤੁਸੀਂ ਉਹਨਾਂ ਦੀਆਂ ਵਰਲਡ ਇਕਨੋਮਿਕ ਫੋਰਮ ਤੇ ਹੋਰ ਤੇ ਸਪੀਚਾਂ ਸਪੂਚਾਂ ਪੜ੍ਹੋ, ਖਾਸ ਕਰਕੇ ਜਿਹੜੇ ਸਾਰੀ ਦੁਨੀਆ ਨੂੰ ਕਹਿੰਦੇ ਅਸੀਂ ਮੈਨੇਜ ਕਰਨਾ ਹੈ, ਉਹ ਪਾਪੂਲੇਸ਼ਨ ਨੂੰ ਸਭ ਤੋਂ ਵੱਡੀ ਪ੍ਰੋਬਲਮ ਕਹਿ ਰਹੇ ਨੇ। ਹਾਲਾਂਕਿ ਧਰਤੀ ਦੇ ਉੱਪਰ ਪਾਪੂਲੇਸ਼ਨ ਕੋਈ ਸਮੱਸਿਆ ਨਹੀਂ ਹੈ ਐਡੀ ਵੱਡੀ। ਗੱਲ ਇਹ ਹੈ ਕਿ ਉਹ ਹਿਊਮਨ ਬੀਇੰਗਸ ਨੂੰ ਸਿਰਫ ਆਪਣੇ ਮਤਲਬ ਲਾਲਚ ਦੇ ਲਈ ਮਸ਼ੀਨਾਂ 'ਚ ਕਨਵਰਟ ਕਰਨਾ ਚਾਹੁੰਦੇ ਨੇ। ਜਿੱਥੇ ਉਹ ਨਹੀਂ ਹੈਗੇ ਤਾਂ ਉੱਥੇ ਮਸ਼ੀਨਾਂ ਆ ਜਾਣਗੀਆਂ, ਆਰਟੀਫਿਸ਼ੀਅਲ ਇੰਟੈਲੀਜੈਂਸ ਆ ਰਹੀ ਹੈ, ਹਾਲੀਵੁੱਡ ਦੇ ਐਕਟਰਸ ਤੋਂ ਲੈ ਕੇ ਸਭ ਨੂੰ ਉਹ ਰਿਪਲੇਸ ਕਰਨਾ ਚਾਹੁੰਦੇ ਨੇ ਉਹਦੇ ਨਾਲ। ਪਰ ਇਹ ਖਾਸ ਕਿਸਮ ਦਾ ਪਾਗਲਪਣ ਹੈ ਜਿਹੜਾ ਕਿ ਬੜੀ ਜਲਦੀ ਖਤਮ ਹੋ ਜਾਣਾ, ਕੋਈ ਖਾਸ ਇਹ 'ਚ ਐਡੀ ਵੱਡੀ ਗੱਲ ਨਹੀਂ ਹੈ। ਜਿੰਨੀਆਂ ਤੁਸੀਂ ਉਹ ਡਿਸਕਸ਼ਨਸ ਪੜ੍ਹੋਗੇ ਹੋਰ, ਮਤਲਬ ਬੇਸਿਕਲੀ ਕ੍ਰਿਮੀਨਲ ਮੈਂਟੈਲਿਟੀ ਹੈ, ਪਸ਼ੂ ਬਿਰਤੀ ਹੈ ਨਾ ਜਿਹੜੀ ਡੋਮੀਨੇਟ ਕਰਨ ਦੀ ਤੇ ਕੰਟਰੋਲ ਕਰਨ ਦੀ, ਉਹਦੇ ਚੋਂ ਨਿਕਲਿਆ ਹੋਇਆ। ਉਹ ਚੋਂ ਇਨਸਿਕਿਉਰਿਟੀ ਨਿਕਲਦੀ, ਉਹ ਚੋਂ ਇਹ ਫੂਡ ਰਾਹੀਂ ਅਸੀਂ ਕੰਟਰੋਲ ਕਰ ਲਾਂਗੇ, ਕਿਉਂਕਿ ਖਾਣਾ ਤਾਂ ਖਾਣਾ ਹੀ ਹੈ ਲੋਕਾਂ ਨੇ। ਪਾਣੀ ਆਪਣੇ ਸਾਹਮਣੇ ਕਾਰਪੋਰੇਟਾਈਜੇਸ਼ਨ ਵਾਟਰ ਦੀ ਹੋਈ ਹੈ, ਸਾਰੇ ਨਲਕੇ ਖੂਹ ਸਭ ਗਾਇਬ ਹੋ ਗਏ ਨੇ ਤੇ ਬੋਤਲਾਂ 'ਚ ਆ ਗਿਆ ਸਾਰਾ ਪਾਣੀ, ਬਿਨਾਂ ਖਰੀਦੇ ਤੁਸੀਂ ਪੀ ਨਹੀਂ ਸਕਦੇ ਉਹ। ਇੱਦਾਂ ਹੀ ਫੂਡ ਦੇ ਉੱਪਰ ਤੇ ਹਵਾ ਦੇ ਉੱਪਰ ਕਬਜ਼ਾ ਕਰਨ ਦਾ ਉਹ 'ਚ ਕਿਸਾਨ ਬੜਾ ਵੱਡਾ ਅੜਿੱਕਾ ਹੈ, ਕਿਉਂਕਿ ਕਿਸਾਨਾਂ ਦਾ ਭਾਈਚਾਰਾ ਬੜਾ ਵੱਡਾ ਹੈ, ਬਹੁਤ ਵੱਡੇ, ਸਾਢੇ ਸੱਤ ਲੱਖ ਦੇ ਲਾਗੇ ਚਾਗੇ ਗਾਂਧੀ ਸਾਹਿਬ ਕਹਿੰਦੇ ਹੁੰਦੇ ਸੀ ਵੀ ਪਿੰਡ ਮਤਲਬ ਸਾਡੇ ਹੈਗੇ ਨੇ। ਜਿਹੜਾ ਇਹ ਪੇਂਡੂ ਭਾਈਚਾਰਾ ਹੈ ਅਸਲ ਦੇ ਵਿੱਚ, ਇਹ ਇੰਡਸਟਰੀਅਲ ਜਿਹੜੀ ਮਤਲਬ ਸਿਵਲਾਈਜੇਸ਼ਨ ਹੈ ਉਹ 'ਚ ਫਿੱਟ ਨਹੀਂ ਹੋ ਰਿਹਾ। ਇਹ ਪਿੰਡ ਨੂੰ, ਭਾਈਚਾਰੇ ਨੂੰ, ਖੇਤ ਨੂੰ, ਕਿਸਾਨ ਨੂੰ ਖਤਮ ਕਰਕੇ ਹੀ ਇਹ ਕੰਮ ਹੋ ਸਕਦਾ ਹੈ ਕਿ ਜੇ ਉਹਨੂੰ ਚੱਕ ਕੇ ਸ਼ਹਿਰ 'ਚ ਲਿਆਂਦਾ ਜਾਵੇ, ਉੱਥੇ ਘੁੱਗੂ ਵੱਜੇ ਤੇ ਉੱਠ ਕੇ ਫੈਕਟਰੀ 'ਚ ਵਰਕਰ ਬਣ ਕੇ ਚਲਿਆ ਜਾਵੇ, ਸ਼ਾਮ ਨੂੰ ਆ ਕੇ ਉਹ ਖਾ ਕੇ ਗਿਰ ਜਾਵੇ ਰੋਟੀ, ਇੰਨਾ ਕੁ ਹੀ ਹੈ।
ਮੈਂ ਕਹਿੰਦਾ ਉਹਨਾਂ ਵੀ ਇਹ ਪੋਲਟਰੀ ਫਾਰਮ ਮਾਡਲ ਹੈ ਕਿ ਮੁਰਗੀ ਨੂੰ ਤੁਸੀਂ ਖਾਨੇ 'ਚ ਬੰਦ ਕਰ ਦਿਓ ਇੱਕ 'ਚ, ਉਹਨੂੰ ਸਵੇਰੇ ਫੀਡ ਪਾ ਦਿਓ, ਸ਼ਾਮ ਨੂੰ ਉਹਦਾ ਮਤਲਬ ਤੁਸੀਂ ਆਂਡਾ ਚੱਕ ਲਓ, ਬਸ ਇੰਨੀ ਕੁ ਉਹਦੀ ਲਾਈਫ ਸੀਮਿਤ ਕਰ ਦਿਓ ਉੱਥੇ ਤੱਕ। ਸੋ ਇੱਦਾਂ ਇਨਸਾਨਾਂ ਨੂੰ ਇਹ ਕਰਨਾ ਚਾਹੁੰਦੇ ਨੇ, ਉਹਦੀ ਇਹ ਸ਼ੁਰੂਆਤ ਹੈ। ਕਿਸਾਨ ਸਮਝ ਗਏ ਸੀ ਪੰਜਾਬ ਦੇ, ਪੰਜਾਬ ਦੇ ਕਿਸਾਨਾਂ ਤੋਂ ਬਾਅਦ ਸਾਰੀ ਦੁਨੀਆ ਦੇ ਕਿਸਾਨਾਂ 'ਚ ਆਪਾਂ ਦੇਖਿਆ ਰੋਸ ਹੈ। ਉਹਦੇ ਮਾਡਲ ਵੀ ਕਈ ਥਾਵਾਂ 'ਤੇ ਬਣਾਏ ਗਏ। ਲੋਕ ਸਪੇਨ ਦੇ ਵਿੱਚ ਇੱਕ ਮਾਡਲ ਸੀ, ਕੋਆਪਰੇਟਿਵ ਮਾਡਲ ਹੈ ਕਿ ਉਹ ਆਪ ਉਹਨਾਂ ਨੇ ਉਹ ਮਾਰਕੀਟਿੰਗ ਦਾ, ਸਟੋਰੇਜ ਦਾ ਖੁਦ ਦਾ ਕਰ ਲਿਆ ਵੱਡੇ ਪੱਧਰ 'ਤੇ। ਪੰਜਾਬ ਦੇ ਕਿਸਾਨ ਕਿਉਂਕਿ ਸਭ ਤੋਂ ਦੁਨੀਆ ਦੇ ਵਿੱਚ ਨੰਬਰ ਵਨ ਕਿਸਾਨ ਨੇ, ਬਹੁਤ ਜ਼ਿਆਦਾ ਮਿਹਨਤੀ ਵੀ ਸੀ, ਬਹੁਤ ਜ਼ਿਆਦਾ ਔਰਗੇਨਾਈਜ਼ਰ ਵੀ ਬੜੇ ਤਕੜੇ ਨੇ। ਇਹਨਾਂ ਦੇ ਕਿਉਂਕਿ ਥੋੜ੍ਹੀ ਜਿਹੀ ਅਮੀਰੀ ਹੋ ਗਈ, ਇਹਨਾਂ ਨੂੰ ਪਹਿਲਾਂ ਗ੍ਰੀਨ ਰੈਵੋਲੂਸ਼ਨ ਰਾਹੀਂ ਆਮ ਟ੍ਰਡੀਸ਼ਨਲ ਖੇਤੀ ਚੋਂ ਕੱਢ ਕੇ ਇੱਧਰ ਲਿਆਂਦਾ ਗਿਆ। ਹੁਣ ਇਹ ਹੈ ਵੀ ਉਹ ਇੱਕ ਸਟੈਪ ਅੱਗੇ ਆ ਚੁੱਕੇ ਨੇ, ਅੱਗੇ ਉਹਨਾਂ ਨੂੰ ਦਿਖਣ ਲੱਗ ਗਿਆ ਕਿ ਹਨੇਰਾ ਹੈ। ਸੋ ਉੱਥੇ ਲੜਾਈ ਚੱਲ ਰਹੀ ਹੈ। ਇਹ 'ਚ ਦੋ ਹੀ ਰਸਤੇ ਨੇ, ਜਾਂ ਤਾਂ ਕਿਸਾਨ ਕੋਆਪਰੇਟਿਵ ਮਾਡਲ ਅਪਣਾਉਣ ਆਪਣਾ, ਕਾਰਪੋਰੇਟਾਂ ਨੂੰ ਨਾ ਕਹਿ ਕੇ ਖੁਦ ਉਹ ਸਿੱਧੇ ਪ੍ਰੋਡਿਊਸਰ ਤੱਕ ਲਿਜਾਣ, ਜਿਹੜੀ ਉਹਨਾਂ ਦੀ ਕਪੈਸਿਟੀ ਨਹੀਂ ਹੈ ਪਰ ਉਹਨੂੰ ਕਰਨਾ ਪਊਗਾ। ਜਾਂ ਦੂਜਾ ਰਸਤਾ ਕਿ ਸਾਲ ਦੋ ਸਾਲ ਲਈ ਔਰਗੈਨਿਕ ਐਗਰੀਕਲਚਰ ਦੇ ਵਿੱਚ ਚਲੇ ਜਾਣ ਕਿ ਅਸੀਂ ਆਪਣੇ ਖਾਣ ਜੋਗਾ ਹੀ ਬੀਜਣਾ, ਇਸ ਦਾ ਦੇਣਾ ਹੀ ਨਹੀਂ ਕਿਸੇ ਨੂੰ ਕੁਛ, ਆਪਣੀਆਂ ਲੋੜਾਂ ਹੀ ਘਟਾ ਲੈਣ। ਉਹਦੇ ਨਾਲ ਭਾਈਚਾਰਾ ਤੇ ਹੋਰ ਸਾਰਾ ਜਿਹੜਾ ਬਾਬੇ ਨਾਨਕ ਦੀ ਸੀ ਨਾ ਕਿਰਤ ਕਰੋ ਵੰਡ ਛਕੋ, ਉਹ ਉਹ ਮਾਡਲ ਹੈ ਅਸਲ ਦੇ ਵਿੱਚ ਉਹ, ਕਿ ਅਸੀਂ ਮਾਰਕੀਟ ਨੂੰ ਟੋਟਲ ਕੱਢ ਹੀ ਦਈਏ ਕਿ ਮਾਰਕੀਟ ਤੋਂ ਨਾ ਅਸੀਂ ਬੀਜ ਲੈਣਾ, ਨਾ ਖਾਦ ਲੈਣੀ ਹੈ, ਨਾ ਦਵਾਈ ਲੈਣੀ ਹੈ, ਅਸੀਂ ਆਪਣੇ ਜੋਗਾ ਕਰਨ ਜੋਗੇ ਹੈਗੇ ਹਾਂ। ਇਹ ਇਹ ਇਸ ਤਰੀਕੇ ਦੀ ਮੇਰਾ ਖਿਆਲ ਆਉਣ ਵਾਲੇ ਸਮੇਂ 'ਚ ਲਕੀਰ ਵੱਜੂਗੀ। ਪਰ ਪੰਜਾਬ ਗੌਰਮੈਂਟ ਨੇ ਮੇਰਾ ਖਿਆਲ ਇਹ ਹੈ ਕਿ ਜਿਹੜਾ ਐਡਾ ਵੱਡਾ ਸੰਘਰਸ਼ ਹੋਇਆ ਸੀ, ਸੱਤ ਸਾਢੇ ਸੱਤ ਸੌ ਜਾਨਾਂ ਚਲੀਆਂ ਗਈਆਂ ਸੀ, ਉਹ ਸਾਰਾ ਕੀਤਾ ਕਤਰਿਆ ਕਿਸਾਨਾਂ ਦਾ ਅੱਜ ਅਨਡਨ ਕਰਤਾ ਹੈ ਇਸ ਸਰਕੂਲਰ ਦੇ ਨਾਲ। ਪਰ ਕਿਸਾਨਾਂ ਨੂੰ ਦੁਬਾਰਾ ਇਕੱਠੇ ਹੋ ਕੇ ਸੰਘਰਸ਼ ਕਰਨ ਤੋਂ ਬਿਨਾਂ ਕੋਈ ਰਸਤਾ ਨਹੀਂ ਬਚਿਆ।
ਕਿਸਾਨਾਂ ਦਾ ਜਿਹੜਾ ਰੋਹ ਸੀ ਬੀਜੇਪੀ ਸਰਕਾਰ ਦੇ ਖਿਲਾਫ, ਉਹ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਮੋੜ ਲਿਆ ਡਾਕਟਰ ਸਾਹਿਬ?
ਜੀ ਬਿਲਕੁਲ, ਪੰਜਾਬ ਸਰਕਾਰ ਬੇਸਿਕਲੀ ਜੇ ਆਪਾਂ ਬਾਕੀ ਪਰਦੇ ਪੁਰਦੇ ਪਾਸੇ ਹਟਾ ਕੇ ਦੇਖੀਏ ਤਾਂ ਇਹ ਬੀਜੇਪੀ ਸਰਕਾਰ ਨਾਲੋਂ ਕੋਈ ਡਿਫਰੈਂਟ ਨਹੀਂ ਹੈ। ਫੈਸਲੇ ਜਿਹੜੇ ਨੇ ਉਹ ਇੱਕ ਲੈਵਲ ਤੇ ਹੀ ਹੁੰਦੇ ਨੇ, ਫੈਸਲੇ ਕਾਰਪੋਰੇਟ ਕਰਦੇ ਨੇ, ਸੈਂਟਰ ਹੈ ਜਿਹੜਾ ਉਹ ਥੋੜ੍ਹਾ ਜਿਹਾ ਹਿਸਾਬ ਕਿਤਾਬ ਲਾ ਕੇ ਲਾਗੂ ਕਰਦਾ ਹੈ। ਇਹਨਾਂ ਨੇ ਬਿਲਕੁਲ ਹੀ ਨੰਗੇ ਰੂਪ 'ਚ ਹੀ ਕਰਤਾ ਹੈ, ਬਸ ਗੱਲ ਇੰਨੀ ਕੁ ਹੀ ਹੈ।
ਜੀ ਡਾਕਟਰ ਸਾਹਿਬ, ਮੈਂ ਇੱਕ ਗੱਲ ਤੁਹਾਡੇ ਤੋਂ ਸਮਝਣੀ ਚਾਹੁੰਦਾ ਕਿ ਮਤਲਬ ਕਿ ਆਪਾਂ ਇਸ ਚੀਜ਼ ਨੂੰ ਕਿਵੇਂ ਸਮਝੀਏ, ਜਦੋਂ ਇਹ ਨੋਟੀਫਿਕੇਸ਼ਨ ਜਾਂ ਇੰਪਲੀਮੈਂਟ ਦੇ ਦੌਰ ਤੱਕ ਆਉਂਦੀ ਹੈ ਗੱਲ, ਕੀ ਇਲਮ ਨਹੀਂ ਸੀ ਅਫਸਰਸ਼ਾਹੀ ਨੂੰ ਜਾਂ ਲੀਡਰਾਂ ਨੂੰ ਕਿ ਅਸੀਂ ਕਰਨ ਕੀ ਜਾ ਰਹੇ ਹਾਂ?
ਮੇਰੇ ਖਿਆਲ 'ਚ ਭੰਗੂ ਸਾਹਿਬ ਮੈਨੂੰ ਐਂ ਲੱਗ ਰਿਹਾ ਵੀ ਖਾਸ ਕਿਸਮ ਦਾ ਨਾ ਇੱਕ ਹਨੇਰਾ ਜਿਹਾ ਗੌਰਮੈਂਟ ਦੇ ਫੈਸਲਿਆਂ ਦੇ ਸੰਬੰਧ ਦੇ ਵਿੱਚ ਨਜ਼ਰ ਆਉਂਦਾ। ਪੰਚਾਇਤਾਂ ਦਾ ਫੈਸਲਾ ਤੁਹਾਡੇ ਸਾਹਮਣੇ ਹੋਇਆ, ਬਾਅਦ 'ਚ ਫਾਈਲਾਂ ਦੇ ਵਿੱਚ ਮੰਤਰੀਆਂ ਦੇ, ਮੁੱਖ ਮੰਤਰੀ ਦੇ ਸਾਈਨ ਵੀ ਕੱਢ ਕੇ ਲੋਕਾਂ ਨੇ ਦਿਖਾਤੇ, ਮਤਲਬ ਗਲ ਉਹ ਸੈਕਟਰੀਆਂ ਦੇ ਪਿਆ।
ਮੂਸੇ ਵਾਲੇ ਦੇ ਬੇਟੇ ਦੀ ਇਨਕੁਆਰੀ ਦਾ ਹੋਇਆ, ਕਹਿੰਦੇ ਜੀ ਸੈਂਟਰ ਨੇ ਸਾਨੂੰ ਤਾਂ ਕਹਿ ਦਿੱਤਾ ਸੀ, ਸੈਂਟਰ ਦੇ ਕਹੇ ਤੋਂ ਪੰਜਾਬ ਪੁਲਿਸ ਚਲੀ ਗਈ ਉੱਥੇ। ਮਤਲਬ ਜਿਹੜੇ ਫੈਸਲੇ ਜਿਸ ਲੈਵਲ ਤੇ ਹੋ ਰਹੇ ਨੇ ਉਹ ਸੈਕਟਰੀਆਂ ਤੋਂ ਕਰਵਾ ਲਏ ਜਾਂਦੇ ਨੇ, ਮੁੜ ਕੇ ਜਦੋਂ ਉਹ ਬੂਮਰੈਂਗ ਕਰਦੇ ਨੇ ਤਾਂ ਉਹ ਸੈਕਟਰੀ ਨੂੰ ਨੋਟਿਸ ਕੱਟਦਾ ਉਹ। ਸੋ ਇਹ ਮੇਰਾ ਖਿਆਲ ਹੈ ਇਸ ਤਰੀਕੇ ਨਾਲ ਬਿਊਰੋਕ੍ਰੇਸੀ ਨੂੰ ਮਿਸਯੂਜ਼ ਕੀਤਾ ਜਾ ਰਿਹਾ। ਅਸਲ ਦੇ ਵਿੱਚ ਫੈਸਲੇ ਕਿਤੇ ਹੋਰ ਹੁੰਦੇ ਨੇ। ਪੰਜਾਬ ਸਰਕਾਰ ਹੈ ਜਿਹੜੀ, ਉਹਦੇ 'ਚ ਮੇਰਾ ਖਿਆਲ ਹੈ ਇੰਨੀ ਸਮਰੱਥਾ ਜਾਂ ਇੰਨੀ ਦੂਰ ਦ੍ਰਿਸ਼ਟੀ ਨਹੀਂ ਹੈ ਕਿ ਉਹ ਇਸ ਤਰ੍ਹਾਂ ਦੇ ਫੈਸਲੇ ਆਪ ਲੈ ਕੇ ਕਰ ਸਕੇ, ਪਰ ਉਹ ਫਸ ਗਏ ਨੇ ਇਹ 'ਚ।
ਜੀ ਡਾਕਟਰ ਸਾਹਿਬ ਜੀ, ਜੇਕਰ ਡਾਕਟਰ ਸਾਹਿਬ ਉਹ ਫੈਸਲੇ ਆਪ ਨਹੀਂ ਲਏ ਜਾ ਰਹੇ, ਚਲੋ ਫਿਰ ਤਾਂ ਗੱਲ ਵੱਖਰੀ ਹੈ। ਜੇ ਫੈਸਲੇ ਆਪ ਲਏ ਨੇ, ਫਿਰ ਇਸ ਐਕਸ਼ਨ ਦਾ ਰਿਐਕਸ਼ਨ ਕੀ ਹੋਊਗਾ ਗਰਾਊਂਡ ਲੈਵਲ ਦੇ ਉੱਪਰ? ਫਿਰ ਉਸ ਗੱਲ ਨੂੰ ਆਪਾਂ ਸਰਕਾਰ ਨੂੰ ਕਿੱਥੇ ਰੱਖ ਕੇ ਦੇਖ ਸਕਦੇ ਹਾਂ ਕਿ ਮਤਲਬ ਕਿ ਗੱਲ ਤਾਂ ਛੋਟੀ ਹੈ ਨਹੀਂ, ਗੱਲ ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਉਦੋਂ ਚਿੱਤ ਚੇਤਿਆਂ ਦੇ ਵਿੱਚ ਕੀ ਹੋਊਗਾ ਸਰਕਾਰ ਦੇ ਜਦੋਂ ਇਹ ਗੱਲ ਪਾਸ ਕੀਤੀ ਉਹਨਾਂ ਨੇ, ਲੈ ਕੇ ਆਏ ਸੀ, ਜਿਹਨੂੰ ਅੱਗੇ ਅੱਗੇ ਵਧਾਇਆ।
ਮੇਰੇ ਖਿਆਲ ਸਰ ਮੇਰੇ ਖਿਆਲ 'ਚ ਪੰਜਾਬ ਸਰਕਾਰ 'ਚ ਸਮਰੱਥਾ ਨਹੀਂ ਹੈ ਕਿ ਉਹ ਕਿਸਾਨਾਂ ਦੇ ਗੁੱਸੇ ਨੂੰ ਫੇਸ ਕਰ ਸਕੂਗੀ। ਇਹ ਠੀਕ ਹੈ ਕਿ ਕੁਛ ਪੁਲਿਸ ਅਫਸਰ ਸਲਾਹਾਂ ਸਲੂਹਾਂ ਕੰਨਾਂ ਕੁੰਨਾਂ 'ਚ ਦੇ ਕੇ ਫਲਾਣੇ ਲੀਡਰ ਨੂੰ ਮੈਂ ਇੱਦਾਂ ਕਹਿ ਦੂੰ, ਉੱਦਾਂ ਕਹਿ ਦੂੰਗਾ, ਇਹ ਹੋਊਗਾ, ਪਰ ਕਿਸਾਨਾਂ ਦੇ ਵੀ ਵੱਸੋਂ ਬਾਹਰ ਹੀ ਹੈ ਹੁਣ ਗੱਲ।
ਡਾਕਟਰ ਸਾਹਿਬ ਦਬਾਅ
ਪਹਿਲੀ ਗੱਲ ਤਾਂ ਸਾਰੇ ਮਤਭੇਦ ਉਹਨਾਂ ਨੂੰ ਛੱਡ ਕੇ ਇਕੱਠੇ ਹੋਣਾ ਹੀ ਪੈਣਾ, ਕੋਈ ਰਸਤਾ ਕੋਈ ਨਹੀਂ ਬਚਿਆ।
ਜੀ
ਦੂਜਾ ਸਰਕਾਰ ਦੇ ਵਿੱਚ ਸਮਰੱਥਾ ਨਹੀਂ ਹੈ, ਮੈਂ ਤੁਹਾਨੂੰ ਦੱਸਾਂ। ਇਹ ਤਾਂ ਇਲੈਕਸ਼ਨ ਦੇਖੋ ਕੋਡ ਲੱਗਿਆ ਹੋਇਆ, ਬਜਾਏ ਆਪਣੇ ਵਢਾਈ ਦਾ ਟਾਈਮ ਹੈ, ਮਤਲਬ ਹਾਲਾਤ ਐਸੀ ਬਣ ਜਾਣੀ ਹੈ ਕਿ ਇਹਨਾਂ ਤੋਂ ਬਿਲਕੁਲ ਨਹੀਂ ਇਹ ਸਾਂਭੀ ਜਾਣੀ। ਪਰ ਇਲੈਕਸ਼ਨਾਂ ਦਾ ਨਾਲ ਮਤਲਬ ਸਿਲਸਿਲਾ ਚੱਲ ਰਿਹਾ, ਇਹ ਤਾਂ ਹੁਣੇ ਹੀ ਇਹਨਾਂ ਨੂੰ ਫੈਸਲਾ ਕਰਕੇ ਤੁਰੰਤ ਰਿਵਿਊ ਕਰਕੇ ਵਾਪਸ ਲੈ ਲੈਣਾ ਚਾਹੀਦਾ, ਅਦਰਵਾਈਜ਼ ਪੰਜਾਬ ਦੇ ਹਾਲਾਤ ਵਿਗੜੂਗੇ।
ਡਾਕਟਰ ਸਾਹਿਬ, ਜੇ ਦਬਾਅ ਹੋਇਆ ਸਰਕਾਰ ਦੇ ਉੱਪਰ ਕਿਸੇ ਤਰ੍ਹਾਂ ਦਾ, ਉਸ ਦਬਾਅ ਦੇ ਕੋਈ ਪੋਲੀਟੀਕਲ ਰਿਜ਼ਲਟ ਵੀ ਫਿਰ ਦਬਾਅ ਪਾਉਣ ਵਾਲੇ ਨੇ ਸੋਚੇ ਹੋਣੇ, ਕਿਉਂਕਿ ਇਲੈਕਸ਼ਨ ਬਿਲਕੁਲ ਸਿਰ ਦੇ ਉੱਪਰ ਪੰਜਾਬ ਦੇ ਵਿੱਚ, ਉਹ ਪਾਸਾ ਵੀ ਦੇਖ ਸਕਦੇ ਹਾਂ ਆਪਾਂ ਨਾਲ।
ਦੇਖੋ ਭੰਗੂ ਸਾਹਿਬ, ਜਦੋਂ ਸੰਕਟ ਖੜਾ ਹੁੰਦਾ ਨਾ, ਮਤਲਬ ਦਬਾਅ ਪਾਉਣ ਵਾਲੇ ਨੇ ਜਿਹੜੇ, ਉਹਨਾਂ ਨੇ ਤਾਂ ਪਿੱਛੇ ਬੈਠ ਕੇ ਏਅਰ ਕੰਡੀਸ਼ਨ ਕਮਰਿਆਂ 'ਚ ਪਾਉਣਾ ਹੁੰਦਾ, ਝੱਲਣਾ ਤਾਂ ਫਿਰ ਗਰਾਊਂਡ ਲੈਵਲ ਦੇ ਉੱਪਰ ਆਪ ਹੀ ਪੈਂਦਾ ਨਾ। ਸੋ ਇਸ ਕਰਕੇ ਪੜ੍ਹਿਆ ਲਿਖਿਆ ਵਿਚਾਰ ਲੈਣਾ ਚਾਹੀਦਾ ਸਰਕਾਰ ਨੂੰ। ਮੈਨੂੰ ਨਹੀਂ ਲੱਗਦਾ ਕਿ ਇਹਨਾਂ 'ਚ ਐਡਮਿਨਿਸਟ੍ਰੇਟਿਵਲੀ ਜਾਂ ਪੋਲੀਟੀਕਲੀ ਵੀ ਇੰਨੀ ਸਮਰੱਥਾ ਹੈ। ਇਹਨਾਂ ਦੇ ਸੁਪਰੀਮੋ ਪਹਿਲਾਂ ਹੀ ਅੰਦਰ ਬੈਠੇ ਨੇ, ਇਹ ਫੈਸਲਾ ਬੇਸਿਕਲੀ ਇਨਡਾਇਰੈਕਟਲੀ ਇਹਨਾਂ ਤੋਂ ਲਾਗੂ ਕਰਵਾਇਆ ਜਾ ਰਿਹਾ ਹੈ। ਪਰ ਇਹ ਜੇ ਕਿਤੇ ਇਹਦੇ 'ਚ ਸਰਕਾਰ ਦੀ ਹਾਰ ਹੁੰਦੀ ਹੈ ਜਾਂ ਸਿਆਣਪ ਨਾਲ ਨਹੀਂ ਚੱਲਦੇ, ਤਾਂ ਆਮ ਆਦਮੀ ਪਾਰਟੀ ਹੈ ਜਿਹੜੀ, ਮੇਰਾ ਖਿਆਲ ਹੈ ਉਹ ਦਿੱਲੀ 'ਚ ਉੱਦਾਂ ਫਿਨਿਸ਼ ਹੋ ਜਾਊਗੀ, ਇੱਥੇ ਇਸ ਸੰਘਰਸ਼ ਦੇ ਵਿੱਚ ਫਿਨਿਸ਼ ਹੋ ਜਾਊਗੀ, ਔਰ ਲੋਕ ਮਾਫ ਨਹੀਂ ਕਰਨਗੇ ਪੰਜਾਬ ਦੇ ਕਿਸਾਨ।
ਪ੍ਰੋਗਰਾਮ ਦੇ ਤੇ ਕਿਸਾਨਾਂ ਨੇ ਡਾਕਟਰ ਸਾਹਿਬ ਆਪਣੇ।
ਜੀ ਬਿਲਕੁਲ, ਉਹਨਾਂ ਕੋਲ ਰਸਤਾ ਕੋਈ ਨਹੀਂ ਬਚਿਆ। ਦੇਖੋ ਐਡੀ ਵੱਡੀ ਉਹ ਜਿੱਤ ਜਿੱਤ ਕੇ ਆਏ, ਇੰਨਾ ਕੁਛ ਮਤਲਬ ਵਾਰ ਕੇ ਆਏ, ਸਾਢੇ ਸੱਤ ਸੌ ਦੇ ਲਗਭਗ ਜਾਨਾਂ ਗਈਆਂ, ਕਸ਼ਟ ਕਿੰਨਾ ਚੱਲਿਆ, ਖਰਚਾ ਕਿੰਨਾ ਹੋਇਆ, ਮਤਲਬ ਰੋਜ਼ ਦਾ ਉੱਥੇ ਤੁਹਾਨੂੰ ਪਤਾ ਹੀ ਹੈ ਕਿੰਨਾ ਖਰਚਾ ਸੀਗਾ।
ਜੀ
ਮਤਲਬ ਜ਼ਿੰਦਗੀ ਬਦਲ ਗਈ ਪੰਜਾਬ ਦੀ ਕਿਸਮ ਨਾਲ।
ਜੀ
ਚਲੋ ਆ ਕੇ ਆਪਸ ਵਿੱਚ ਉਹਨਾਂ ਦੇ ਸੌ ਰੰਜਿਸ਼ਾਂ ਜੋ ਮਰਜ਼ੀ ਹੋਣ, ਪਰ ਉਹ ਉਹਨਾਂ ਦਾ ਕੀਤਾ ਕਤਰਿਆ ਦਾ ਖੂਹ 'ਚ ਪੈ ਗਿਆ ਨਾ, ਇਸ ਕਰਕੇ ਉਹਨਾਂ ਨੂੰ ਦੁਬਾਰਾ ਕਰਨਾ ਪੈਣਾ, ਕੋਈ ਰਸਤਾ ਹੀ ਨਹੀਂ ਹੈ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਗੱਲ ਤਾਂ ਇਹ ਵੱਡੀ ਹੈ, ਕਾਰਪੋਰੇਟ ਅਟੈਕ ਹੈ, ਇਕੱਲੇ ਪੰਜਾਬ ਦੇ ਕਿਸਾਨਾਂ ਦੇ ਉੱਪਰ ਨਹੀਂ, ਹਿੰਦੁਸਤਾਨ ਦੇ ਕਿਸਾਨਾਂ ਦੇ ਉੱਪਰ ਨਹੀਂ, ਪੂਰੇ ਜਦੋਂ ਆਪਾਂ ਦੇਖਦੇ ਹਾਂ ਬੇਸਿਕਲੀ ਜਿਵੇਂ ਕਿਸਾਨ ਆਗੂ ਕਹਿੰਦੇ ਨੇ, ਆਪਾਂ ਵੀ ਕਿੰਨੇ ਵਾਰ ਗੱਲ ਕੀਤੀ ਹੈ ਕਿ ਜਿਹੜੇ ਦੂਜੇ ਵਿਕਸਿਤ ਦੇਸ਼ ਦੇਸ਼ਾਂ ਦਾ ਖੇਤੀ ਦਾ ਫੇਲ ਹੋਇਆ ਹੋਇਆ ਮਾਡਲ ਹੈ, ਉਹ ਮਾਡਲ ਦੇਸ਼ ਦੀ ਕਿਸਾਨੀ ਦੇ ਸਿਰ ਉਹ ਲੱਦਿਆ ਜਾ ਰਿਹਾ ਤੇ ਬਾਕੀ ਕਿਸਾਨ ਆਪਣੇ ਵਿਰੋਧ ਕਰ ਰਹੇ ਨੇ ਇਸ ਗੱਲ ਦਾ। ਦੇਸ਼ ਦੇ ਵਿੱਚ ਇਲੈਕਸ਼ਨ ਵੀ ਹੈ, ਕਿਸਾਨ ਸ਼ੰਭੂ ਬਾਰਡਰ ਜਾਂ ਹੋਰ ਵੀ ਬੈਠੇ ਹੋਰ ਗੱਲਾਂ ਨੂੰ ਲੈ ਕੇ, ਹੋਰ ਜਥੇਬੰਦੀਆਂ ਨੇ ਆਪਣੇ ਇਸ ਗੱਲ ਨੂੰ ਲੈ ਕੇ ਵੀ ਪ੍ਰੋਗਰਾਮ ਪੰਜਾਬ ਸਰਕਾਰ ਦੇ ਖਿਲਾਫ ਉਲੀਕਦੇ ਨੇ। ਬਾਕੀ ਦੇਖਣ ਵਾਲਾ ਹੋਊਗਾ ਕਿ ਆਉਣ ਦੇਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਇਸ ਫੈਸਲੇ ਨੂੰ ਵਾਪਸ ਲੈਂਦੀ ਹੈ, ਸਰਕਾਰ ਦੇ ਨਾਲ ਮੀਟਿੰਗਾਂ ਹੁੰਦੀਆਂ ਨੇ, ਉਹਦੇ 'ਚੋਂ ਕੀ ਨਿਕਲਦਾ ਕਿ ਐਂਡ ਕਿਵੇਂ ਹੋਊਗਾ, ਉਹ ਗੱਲ ਬੜੀ ਮੇਨ ਹੈ। ਬਾਕੀ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ, ਧੰਨਵਾਦ ਤੁਸੀਂ ਨਾਲ ਜੁੜੇ ਇਸ ਅਹਿਮ ਗੱਲ ਦੇ ਉੱਪਰ ਕਰੰਟ ਚਾਨਣਾ ਪਾਇਆ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਜੀ ਦੋਸਤੋ, ਡਾਕਟਰ ਸਾਹਿਬ ਦੇ ਨਾਲ ਆਪਾਂ ਇਸ ਮਾਮਲੇ ਤੇ ਹੋਰ ਵੀ ਪ੍ਰੋਗਰਾਮ ਲੈ ਕੇ ਆਉਂਦੇ ਰਹਾਂਗੇ। ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।